ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ bhalwan tractor patiala। ਦੋਸਤੋ, ਮੇਰਾ ਨਾਮ ਹੈ ਸੰਦੀਪ ਸਿੰਘ। ਅੱਜ ਦਾ ਜਿਹੜਾ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਪੈਂਤੀ ਬਾਈ ਐਚਐਮਟੀ ਪੈਂਤੀ ਬਾਈ ਡਾਇਰੈਕਟ ਐਕਸਲ ਦੇ ਵਿੱਚ ਡਿਪਾਰਟਮੈਂਟ ਦਾ ਟਰੈਕਟਰ ਆ ਦੋਸਤੋ। ਸਿਲਡ ਪਿਆ ਟਰੈਕਟਰ, ਬਹੁਤ ਘੱਟ ਯੂਜ਼ ਹੋਇਆ, ਜਿਵੇਂ ਕੰਪਨੀ ਨੇ ਸੇਲ ਕਰਿਆ ਹੋਊਗਾ ਉਵੇਂ ਹੀ ਬ੍ਰੈਂਡ ਨਿਊ ਪਿਆ। ਆਹ ਦੇਖੋ, ਬਿਲਕੁਲ ਜੰਗਲਾਂ ਦੇ ਵਿੱਚ ਪੂਰਾ ਢਕਿਆ ਪਿਆ। ਜਿਹੜਾ ਵੀ ਭਰਾ ਲਊਗਾ ਯਾਦ ਕਰੂਗਾ ਟਰੈਕਟਰ। ਨਟ ਟੂ ਨਟ ਟਰੈਕਟਰ ਦਾ ਸਿਲਡ ਆ, ਲਿਫਟ ਅਪ ਆ ਵੱਧ ਕਪੈਸਿਟੀ ਵਾਲਾ, ਸਿੱਧੇ ਐਕਸਲਾਂ 'ਚ, ਡਾਇਰੈਕਟ ਐਕਸਲਾਂ ਦੇ ਵਿੱਚ ਆ। ਮੀਟਰ ਵਗੈਰਾ ਤੁਹਾਨੂੰ ਮੈਂ ਦਿਖਾਉਣਾ, ਦੇਖੋ ਸਾਫ਼ ਕਰਕੇ ਜੈਨਾ ਦੇ ਓਰੀਜਨਲ ਮੀਟਰ ਆ। ਓਰੀਜਨਲ ਤੁਸੀਂ ਦੇਖੋ ਚੱਲਿਆ ਹੋਇਆ ਕਿੰਨਾ ਕੁ ਚੱਲਿਆ ਵਾ। ਹਲੇ ਰਾਤ ਹਨੇਰੇ 'ਚ ਅਸੀਂ ਪਹੁੰਚੇ ਸੀਗੇ, ਟਰੈਕਟਰ ਦਾ ਸੌਦਾ ਕਰਿਆ। ਜਿਹੜੇ ਭਰਾ ਨੇ ਵੀ ਪਰਚੇਜ਼ ਕਰਨਾ ਸਾਡੇ ਨਾਲ ਕੰਟੈਕਟ ਕਰ ਸਕਦਾ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰਤਾਲੀ ਤੇਈ। ਟਰੈਕਟਰ ਕੰਪਨੀ ਫਿਟਡ ਆ, ਕੋਈ ਵੀ ਨਟ ਜਿਹੜਾ ਕੰਪਨੀ ਦਾ ਟਰੈਕਟਰ ਦਾ ਖੁੱਲਿਆ ਨਹੀਂਗਾ ਹਲੇ ਤੱਕ, ਕਲੱਚ ਤੱਕ ਟਰੈਕਟਰ ਦਾ ਓਰੀਜਨਲ ਆ। ਤੁਸੀਂ ਸਾਡੇ ਨਾਲ ਕੰਟੈਕਟ ਕਰ ਲਓ, ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰਤਾਲੀ ਤੇਈ, ਨੌਂ ਅੱਠ ਇੱਕ ਚਾਰ ਪੰਜ ਜ਼ੀਰੋ ਚਾਰ ਤਿੰਨ ਦੋ ਤਿੰਨ ਨੰਬਰ ਹੈ ਜੀ। ਦੋਸਤੋ, ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ, ਅਗਲਾ ਹਿੱਸਾ ਪੂਰਾ ਘੈਂਟ ਆ, ਹੈਵੀ ਅਗਲਾ ਹਿੱਸਾ ਵਾ। ਆ ਤੁਸੀਂ ਦੇਖੋ, ਜਿਵੇਂ ਪੈਂਹਠ ਬਾਈ ਦੇ ਤਕੜੇ ਹਿੱਸੇ ਨਾ ਅੱਗੇ ਕਲੰਪ ਜਿਹੇ ਲੱਗੇ ਹੁੰਦੇ ਆ, ਬਣੇ ਹੋਏ ਗ੍ਰਿਪ ਬਣੇ ਹੋਏ ਆ, ਪੂਰੇ ਵਧੀਆ ਘੈਂਟ ਹਿੱਸੇ ਆ, ਪੈਂਹਠ ਬਾਈ ਵਾਂਗੂ ਹੈਵੀ ਹਿੱਸੇ ਆ। ਇੰਜਣ ਉਂਜਣ ਪੂਰਾ ਘੈਂਟ ਆ, ਨਾਲ ਦੇ ਸਲਫ, ਨਾਲ ਦਾ ਅਲਟਰਨੇਟਰ, ਹਰ ਇੱਕ ਚੀਜ਼ ਕੰਪਨੀ ਫਿਟਿੰਗ ਆ। ਕੋਈ ਵੀ ਦੁਬਾਰਾ ਕੋਈ ਵੀ ਚੀਜ਼ ਨੂੰ ਚਾਬੀ ਨਹੀਂ ਲੱਗੀ ਹੋਈ। ਜੇ ਮਾੜਾ ਜਿਹਾ ਟਰੈਕਟਰ ਧੋ ਸਵਾਰ ਕੇ ਆਪਾਂ ਜਦੋਂ ਖੜਾਵਾਂਗੇ, ਇਹ ਟਰੈਕਟਰ ਆਪਣੇ ਪਛਾਣ 'ਚ ਨਹੀਂ ਆਉਣੇ। ਬਹੁਤ ਸੋਹਣੇ ਟਰੈਕਟਰ ਆ। ਸਿਰਫ ਇੱਕ ਸਰਕਾਰੀ ਟਰੈਕਟਰ ਡਿਪਾਰਟਮੈਂਟ ਦੇ ਹੋਣ ਕਰਕੇ ਇਹ ਟਰੈਕਟਰ ਬੇਗੌਰੀ ਦੇ ਵਿੱਚ ਖੜ੍ਹੇ ਆ। ਜਦੋਂ ਵੀ ਇਹ ਟਰੈਕਟਰ ਆਪਣੇ ਪ੍ਰਾਈਵੇਟ ਬੰਦੇ ਨੇ ਲੈ ਲਏ, ਜਦੋਂ ਉਹਨੇ ਸ਼ਿੰਗਾਰ ਲਿਆ ਟਰੈਕਟਰ, ਤੇ ਪਛਾਣ 'ਚ ਨਹੀਂ ਆਉਣੇ। ਆ ਜਾਓ ਅੱਗੇ ਪੂਰੀ ਵੀਡੀਓ ਦੇਖੋ ਦੋਸਤੋ। ਤੇ ਆ ਏਅਰ ਕਲੀਨਰ ਸਾਰਾ A to Z ਆਈਟਮਾਂ ਜਿਹੜੀਆਂ ਨਾਲ ਦੀਆਂ ਟਰੈਕਟਰ ਦੀਆਂ।